ਬੀਤੀ 5 ਮਈ ਨੂੰ ਹੁਸ਼ਿਆਰਪੁਰ ਦੇ ਥਾਣਾ ਦਸੂਹਾ ਅਧੀਨ ਆਉਂਦੇ ਪਿੰਡ ਮੇਵਾ ਮਿਆਣੀ ਚ ਇੱਕ ਬਜ਼ੁਰਗ ਕਿਸਾਨ ਦਾ ਨਿਪਸ਼ਟਿਆਂ ਵੱਲੋਂ ਤੇਜ਼ ਤਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਨੇ ਕਿਸਾਨ ਦੇ ਹੋਏ ਇਸ ਕਤਲ ਦੇ ਮਾਮਲੇ ਨੂੰ ਸੁਲਝਾ ਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਸੰਬੰਧੀ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲੰਬਾ ਨੇ ਦੱਸਿਆ ਕਿ ਬੀਤੇ ਦਿਨੀ ਕਿਸਾਨ ਜੋਤ ਸਿੰਘ ਪੁੱਤਰ ਅਛਰ ਸਿੰਘ ਦਾ ਉਸ ਵਕਤ ਕਤਲ ਕਰ ਦਿੱਤਾ ਗਿਆ ਸੀ ਜਦੋਂ ਉਹ ਆਪਣੇ ਖੇਤਾਂ ਤੋਂ ਵਾਪਸ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਪੁਲਿਸ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਉਕਤ ਵਾਰਦਾਤ ਨੂੰ ਪਿੰਡ ਮੇਵਾ ਮਿਆਣੀ ਦੇ ਹੀ ਗ੍ਰੰਥੀ ਸਿੰਘ ਗੁਰਪਾਲ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਸ੍ਰੀ ਅਮ੍ਰਿਤਸਰ ਸਾਹਿਬ ਹਾਲ ਵਾਸੀ ਪਿੰਡ ਮੇਵਾ ਮਿਆਣੀ ਅਤੇ ਹਿੰਮਤ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਸ੍ਰੀ ਹਰगोਬਿੰਦਪੁਰ ਸਾਹਿਬ ਵਲੋ ਅੰਜਾਮ ਦਿੱਤਾ ਗਿਆ ਸੀ ਹੁਣਾਂ ਦੱਸਿਆ ਕਿ ਇਸ ਕਤਲ ਦੀ ਵਜ੍ਹਾ ਇਹ ਸੀ ਕਿ ਕਾਤਲ ਗੁਰਪਾਲ ਸਿੰਘ ਦਾ ਕਿਸਾਨ ਜੋਧ ਸਿੰਘ ਜੋ ਕਿ ਆਪਣੇ ਸਾਂਝੇ ਪਰਿਵਾਰ ਚ ਰਹਿੰਦਾ ਸੀ ਵਿੱਚ ਆਉਣਾ ਜਾਣਾ ਸੀ ਤੇ ਜੋ ਸਿੰਘ ਉਸ ਨੂੰ ਆਉਣ ਤੋਂ ਰੋਕਦਾ ਸੀ ਤੇ ਇਸੇ ਹੀ ਰੰਜਿਸ਼ ਕਾਰਨ ਉਸਨੇ ਆਪਣੇ ਸਾਥੀ ਨਾਲ ਮਿਲ ਕੇ ਜੋਧ ਸਿੰਘ ਦਾ ਕਤਲ ਕਰ ਦਿੱਤਾ ਹੁਣਾਂ ਕਿਹਾ ਕਿ ਫਿਲਹਾਲ ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਕਿ 5 ਤਾਰੀਖ ਨੂੰ ਇੱਕ ਮੇਵਾ ਮਣੀ ਪਿੰਡ ਚ ਇੱਕ ਬਜ਼ੁਰਗੇ ਕਿਸਾਨ ਜੋਧ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਈਆ ਜੀ ਡੀਐਸਪੀ ਸਾਹਿਬ ਜਗਦੀਸ਼ ਰਾਜ ਜੀ ਤੇ ਸੀਆਈਏ ਦੀ ਟੀਮ ਐਸ ਐਚਓ ਦਸਵਾ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਵਿਥਿਨ 24 ਆਰ ਟ੍ਰੈਸ ਕੀਤਾ ਤੇ ਕਿਉਂਕਿ ਬਲਾਈਂਡ ਕੇਸ ਸੀਗਾ ਜਦੋਂ ਇਨਸੀਡੈਂਟ ਹੋਇਆ ਜਦੋਂ ਜੋਤ ਸਿੰਘ ਆਪਣੇ ਘਰ ਤੋਂ ਅ ਗਏ ਸੀਗੇ ਜੰਗਲਵਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ 슈ਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਤਲਨਾਮ ਹਮਲਾ ਕਰਕੇ ਸ਼ਾਰਪੇਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ ਇਸ ਕੇਸ ਨੂੰ ਬੜਾ ਇਨਵੈਸਟੀਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ ਇਨਵੋਲਡ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਦਾ ਨਾਮ ਗੁਰਪਾਲ ਸਿੰਘ ਤੇ ਹਿੰਮਤ ਸਿੰਘ ਨਿਕਲਾ ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਥੀ ਹੈਗਾ ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦਾਰਾ ਸਾਹਿਬ ਤੇ ਅ ਬਜੇ ਰੰਜੀਤ ਜਿਹੜੀ ਸਾਹਮਣੇ ਆਇਓ ਆਈ ਕਿ ਜਿਹੜਾ ਗੁਰਪਾਲ ਸਿੰਘ ਹੈਗਾ ਪਿੰਡ ਦਾ ਗ੍ਰੰਥੀ ਜਿਹੜਾ ਹੈਗਾ ਉਹਦਾ ਜਿਹੜਾ ਡਿਸੀਜ਼ਡ ਹੈਗੇ ਉਹਨਾਂ ਦੇ ਘਰ ਵਿੱਚ ਕਿਉਂਕਿ ਡਿਸੀਜ਼ਡ ਜਿਹੜੇ ਹੈਗੇ ਉਹ ਅਨਮੈਰਿਟ ਸੀਗੇ ਉਹ ਆਪਣੇ ਬ੍ਰਦਰ ਦੇ ਨਾਲ ਉਹਨਾਂ ਦੀ ਫੈਮਿਲੀ ਦੇ ਨਾਲ ਰਹਿੰਦੇ ਸੀਗੇ ਤੇ ਬ੍ਰਦਰ ਦੀ ਫੈਮਲੀ ਜਾਂ ਡਿਸੀਜ਼ ਦੀ ਫੈਮਲੀ ਜਿਹੜੀ ਹੈਗੀ ਇੱਕ ਹੀ ਫੈਮਲੀ ਸੀਗੀ ਉਹਨਾਂ ਦੇ ਘਰ ਵਿੱਚ ਉਹਦਾ ਕਾਫੀ ਜ਼ਿਆਦਾ ਆਣਾ ਜਾਣਾ ਕਿਸੇ ਨਾ ਕਿਸੇ ਟਾਈਮ ਤੋਂ ਵਧ ਗਿਆ ਸੀਗਾ ਤੇ ਇਹਨਾਂ ਨੂੰ ਉਸ ਚੀਜ਼ ਤੇ ਇਤਰਾਜ਼ ਸੀਗਾ ਡਿਸੀਜ਼ ਨੂੰ ਤੇ ਜਦੋਂ ਇਹਨਾਂ ਨੇ ਇਤਰਾਜ਼ ਕੀਤਾ ਆਪਣੀ ਬ੍ਰਦਰ ਦੀ ਵਾਈਫ ਦੇ ਨਾਲ ਤੇ ਗੁਰਪਾਲ ਗੁਰਪਾਲ ਸਿੰਘ ਦੇ ਨਾਲ ਤੇ ਇਹਨਾਂ ਨੇ ਉਸ ਚੀਜ਼ ਨੂੰ ਜਿਹੜਾ ਹੈਗਾ ਆਫੈਂਸ ਉਸ ਚੀਜ਼ ਦਾ ਮੰਨਿਆ ਹੈਗਾ ਤੇ ਮਨਚ ਰੰਜਿਸ਼ ਰੱਖਦੇ ਵੇ ਇਹਨਾਂ ਨੇ ਮੌਕਾ ਲੱਗਦੇ ਸਾਰੀ ਜਿਹੜਾ ਹੈਗਾ ਜੋਤ ਸਿੰਘ ਦੇ ਉੱਪਰ ਤੇਜ਼ਦਾਰ ਹਥਿਆਰਾਂ ਨਾਲ ਜਿਹੜਾ ਹੈਗਾ ਹਮਲਾ ਕਰਕੇ ਹਿੰਮਤ ਸਿੰਘ ਦੇ ਨਾਲ ਤੋਂ ਕਤਲ ਕੀਤਾ ਇੱਕ ਕਾਰਨ ਸ਼ਕਤੀਆ ਦਾ ਹਾਂਜੀ ਹਾਂਜੀ ਬਿਲਕੁਲ ਜਿਹੜਾ ਫੈਮਿਲੀ 'ਚ ਜਦੋਂ ਇਹਨਾਂ ਦਾ ਆਣ ਜਿਹੜਾ ਵੱਧ ਗਿਆ ਤੇ ਆਪਾਂ ਕਹਿ ਸਕਦੇ ਹੈਗੇ ਕਿ ਵੀ ਇਹਨਾਂ ਉਹਨਾਂ ਨੂੰ ਸ਼ੱਕ ਸੀ ਕਿ ਕਿੱਥੇ ਗਲਤ ਨਾ ਹੋ ਜਾਣ ਪਰਿਵਾਰ 'ਚ ਤੇ ਉਹ ਉਸ ਤਰੀਕੇ ਦਾ ਜੀ